ਮਿੱਤਰੋ, ਗ੍ਰਿਫਤਾਰੀ ਵਾਰੰਟ ਕੱਢੇ ਗਏ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਜਨਰਲ ਸਕੱਤਰ ਕਿਰਤੀ ਕਿਸਾਨ ਯੂਨੀਅਨ ਪੰਜਾਬ, ਤੇ ਨੌ ਨਿਹਾਲ ਸਿੰਘ, ਜਿਹੜੇ ਨੌਜਵਾਨ ਭਾਰਤ ਸਭਾ ਦੇ ਸੂਬਾ ਆਗੂ ਨੇ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਤੁਰੰਤ ਮੈਜਿਸਟ੍ਰੇਟ ਅੱਗੇ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਕੀ ਮਸਲਾ ਹੈ? ਕਿਉਂ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਹੋਏ ਨੇ? ਰਜਿੰਦਰ ਜੀ, ਇਹ ਕੀ ਕਹਾਣੀ ਹੈ? ਸੋਸ਼ਲ ਮੀਡੀਆ ਦੇ ਉੱਪਰ ਆ ਰਿਹਾ ਹੈ ਕਿ ਤੁਹਾਡੇ ਤੇ ਨੌਜਵਾਨ ਭਾਰਤ ਸਭਾ ਦੇ ਆਗੂ ਦੇ ਤੁਰੰਤ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਗਏ ਨੇ।
ਦੇਖੋ, ਇਹ ਤਾਂ ਬਿਹਤਰ ਐਸਡੀਐਮ ਫਰੀਦਕੋਟ ਦੱਸ ਸਕਦੇ ਆ ਜਾਂ ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਦੱਸ ਸਕਦਾ ਹੈਗਾ। ਪਰ ਕਿਉਂਕਿ ਨੌਨਿਹਾਲ ਸਿੰਘ ਦੇ WhatsApp ਤੇ ਥਾਣਾ ਸਾਦਿਕ ਦੀ ਪੁਲਿਸ ਨੇ ਭੇਜਿਆ, ਉਹਨਾਂ ਨੇ ਮੈਨੂੰ ਦੱਸਿਆ। ਜਿਸ ਤਰ੍ਹਾਂ ਐਸਡੀਐਮ ਫਰੀਦਕੋਟ ਨੇ ਨੈਚੁਰਲ ਜਸਟਿਸ ਦੀਆਂ ਪੂਰੀਆਂ ਨਿਆਂਇਕ ਪ੍ਰਕਿਰਿਆ ਦੀਆਂ ਧੱਜੀਆਂ ਉਡਾਈਆਂ ਕਿ ਮੇਰੇ ਖਿਲਾਫ ਕੀ ਦੋਸ਼ ਨੇ, ਮੇਰੇ ਤੇ ਕੀ ਪਰਚਾ ਹੈਗਾ, ਉਹਦਾ ਕੋਈ ਸੰਮਣ ਭੇਜੇ ਬਿਨਾਂ, ਕੋਈ ਮੈਨੂੰ ਜਾਣਕਾਰੀ ਦਿੱਤੇ ਬਿਨਾਂ ਸਿੱਧੇ ਗ੍ਰਿਫਤਾਰੀ ਵਾਰੰਟ ਜਾਰੀ ਕਰ ਦੇਣੇ ਹੈਗੇ ਆ। ਇਹਦੇ ਤੋਂ ਲੱਗਦਾ ਵੀ ਕੋਈ ਖਾਸ ਕਿਸਮ ਦੀ ਰੰਜਿਸ਼ ਜਿਹੜੀ ਹੈਗੀ ਆ, ਉਹ ਸਾਡੇ ਨਾਲ ਫਰੀਦਕੋਟ ਪ੍ਰਸ਼ਾਸਨ ਵੱਲੋਂ ਰੱਖੀ ਜਾ ਰਹੀ ਹੈਗੀ ਆ। ਕਿਉਂਕਿ ਜਿਸ ਤਰ੍ਹਾਂ ਉਹਦੇ ਤੇ 4 ਮਈ ਦਾ ਦੱਸਿਆ ਵੀ 4 ਮਈ ਨੂੰ ਇਹ ਜਿਹੜਾ ਸੀਗਾ ਉਹ ਕਾਰਵਾਈ ਅਮਲ 'ਚ ਲਿਆਂਦੀ ਗਈ, ਉਸ ਤੋਂ ਬਾਅਦ ਸੰਮਣ ਆਏ ਹੈਗੇ ਆ। ਸੰਮਣ ਮੈਨੂੰ ਕੋਈ ਵੀ ਸੰਮਣ ਜਿਹੜਾ ਨਹੀਂ ਭੇਜਿਆ ਗਿਆ ਗਾ। ਉਹਦਾ ਕਾਰਨ ਜਿਹੜਾ ਕਾਨੂੰਨੀ ਕਾਰਨ ਕੀ ਆ, ਇਹ ਤਾਂ ਉਹ ਬਿਹਤਰ ਦੱਸ ਸਕਦੇ ਆ, ਪਰ ਇਹਦਾ ਬਹੁਤ ਸਪਸ਼ਟ ਕਾਰਨ ਆ ਕਿ ਅਸੀਂ ਲਗਾਤਾਰ ਪੰਜਾਬ ਦੇ ਮਸਲਿਆਂ ਤੇ, ਕਿਸਾਨੀ ਦੇ ਮਸਲਿਆਂ ਤੇ ਲੜਾਈ ਲੜ ਰਹੇ ਹੈਗੇ ਆ। ਉਹ ਭਾਵੇਂ ਕਿਸਾਨੀ ਦਾ, ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਭਾਵੇਂ ਭਾਰਤ ਪਾਕਿਸਤਾਨ ਵਪਾਰ ਪੰਜਾਬ ਦੇ ਰਸਤੇ ਖੁੱਲ੍ਹੇ, ਜਾਂ ਤਾਜ਼ਾ ਹੀ ਮਿਸਾਲਾਂ ਦੋ ਤਿੰਨ ਨੇ ਜਿਹਦੇ ਕਰਕੇ ਫਰੀਦਕੋਟ ਪ੍ਰਸ਼ਾਸਨ ਦੀ ਰੰਜਿਸ਼ ਜਿਹੜੀ ਸਮਝ ਆਉਂਦੀ ਆ। ਉਹਦੇ 'ਚ ਇੱਕ ਤਾਂ ਜਿਹੜਾ ਕਿ ਜਦੋਂ ਭਾਜਪਾ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੀ ਸੀਗੀ, ਤਾਂ ਕਿਰਤੀ ਕਿਸਾਨ ਯੂਨੀਅਨ ਨੇ ਭਾਜਪਾ ਹਰਾਓ, ਭਾਜਪਾ ਭਜਾਓ ਦਾ ਨਾਅਰਾ ਦਿੱਤਾ ਔਰ ਫਰੀਦਕੋਟ ਦੇ ਵਿੱਚ ਅਸੀਂ ਹੰਸਰਾਜ ਤੇ ਹੋਰ ਭਾਜਪਾ ਦੇ ਉਮੀਦਵਾਰਾਂ ਦਾ ਜਿਹੜਾ ਡਟਵਾਂ ਸੀ ਵਿਰੋਧ ਕੀਤਾ। ਉਹਦਾ ਕਾਰਨ ਸਪਸ਼ਟ ਆ ਕਿ ਪੰਜਾਬ ਦੀ ਦੁਸ਼ਮਣ ਆ ਭਾਜਪਾ। ਇੱਕ ਤਾਂ ਉਦੋਂ ਵੀ ਸਾਨੂੰ ਫੜ ਕੇ ਜਿਹੜਾ ਸੀਗਾ ਮੈਨੂੰ ਤੇ ਨੌਨਿਹਾਲ ਸਿੰਘ ਨੂੰ ਜੇਲ੍ਹ ਭੇਜਿਆ, ਪਰ ਲੋਕਾਂ ਦੇ ਦਬਾਅ ਕਰਕੇ ਜਿਹੜਾ 2 ਦਿਨਾਂ ਬਾਅਦ ਸਾਨੂੰ ਜਿਹੜਾ ਸੀ ਉਹ ਛੱਡ ਦਿੱਤਾ ਗਿਆ। ਤੋ ਜਿਵੇਂ ਮਈ ਦਾ ਉਹਦੇ ਤੇ ਜ਼ਿਕਰ ਕੀਤਾ ਹੈਗਾ, ਇਹਦਾ ਮਤਲਬ ਕਿ ਉਹਦੇ ਨਾਲ ਸੰਬੰਧਿਤ ਹੀ ਕੋਈ ਮਾਮਲਾ ਹੋ ਸਕਦਾ ਹੈਗਾ। ਦੂਸਰਾ ਕਿ ਜਿਵੇਂ ਪਿਛਲੇ ਦਿਨੀਂ, ਪਿਛਲੇ 2023 ਦੇ ਵਿੱਚ 77 ਕਿਲੋ ਹੈਰੋਇਨ, ਜਿਹੜੀ 2023 ਦੀ ਸਭ ਤੋਂ ਵੱਡੀ ਰਿਕਵਰੀ ਸੀਗੀ, ਵੱਡੇ ਨਸ਼ਾ ਤਸਕਰ ਸ਼ਾਮਲ ਸੀਗੇ ਉਹਦੇ ਚ, ਸਾਡੇ ਪਿੰਡ ਦੇ ਜਿਹੜੇ ਸੀ ਕੁਝ ਨੌਜਵਾਨ ਸੀਗੇ, ਔਰ ਉਹਨਾਂ ਨੇ ਪਿਛਲੇ ਦਿਨੀਂ ਨੌਨਿਹਾਲ ਸਿੰਘ ਜਿਹੜੇ ਨੌਜਵਾਨ ਭਾਰਤ ਸਭਾ ਦੇ ਸੂਬਾ ਵਿੱਤ ਸਕੱਤਰ ਆ, ਉਹਨਾਂ ਨੂੰ ਕਤਲ ਕਰਨ ਦੀ ਜਿਹੜੀ ਸੀਗੀ ਉਹ ਸਾਜ਼ਿਸ਼ ਜਿਹੜੀ ਸੀ ਉਹ ਬਣਾਈ। ਤੋ ਇਹਦੇ ਤੇ ਜਦੋਂ ਉਹਨਾਂ ਨੇ ਅੰਦੋਲਨ ਵਿੱਢਿਆ ਤਾਂ ਫਰੀਦਕੋਟ ਪੁਲਿਸ, ਜਿਹੜੀਆਂ ਕਿ ਨਜ਼ਰਾਂ ਸਾਹਮਣੇ ਫਿਰ ਰਿਹਾ ਸੀ 77 ਕਿਲੋ ਹੈਰੋਇਨ ਦਾ ਜਿਹੜਾ ਸੀਗਾ ਉਹ ਤਸਕਰ, ਉਹਨੂੰ ਫੜਨ ਵਾਸਤੇ ਮਜਬੂਰ ਜਿਹੜੀ ਸੀ ਉਹ ਹੋਈ। ਇੱਕ ਤਾਂ ਰੰਜਿਸ਼ ਇਹ ਹੋ ਸਕਦੀ ਕਿ ਸਾਨੂੰ ਤੁਸੀਂ ਮਜਬੂਰ ਕੀਤਾ। ਤੇ ਇਸੇ ਤਰ੍ਹਾਂ ਜਿਹੜਾ ਬਰਜਿੰਦਰ ਕਾਲਜ ਫਰੀਦਕੋਟ ਆ, ਪੰਜਾਬ ਦਾ ਇੱਕੋ ਇੱਕ ਸਰਕਾਰੀ ਕਾਲਜ ਆ ਜਿੱਥੇ ਬੀਐਸਸੀ ਐਗਰੀਕਲਚਰ ਹੁੰਦੀ ਆ। ਪੰਜਾਬ ਦੇ ਕਿਸੇ ਕਾਲਜ 'ਚ ਸਰਕਾਰੀ ਕੋਰਸ ਨਹੀਂ ਹੁੰਦਾ।
ਉਹਨੂੰ ਜਿਹੜੀ ਸੀ ਸੈਲਫ ਫਾਈਨਾਂਸਡ ਕੀਤਾ ਗਿਆ, ਜਿਸ ਕਰਕੇ BSc agriculture ਜਿਹੜੇ ਆਮ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਪੜ੍ਹਨੇ ਆ, ਉਹਦੀ ਫੀਸ 16,000 ਤੋਂ ਸਿੱਧੀ 1.75 ਲੱਖ ਹੋ ਜਾਣੀ ਹੈਗੀ ਆ। ਤੋ ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਲਗਾਤਾਰ ਸਰਕਾਰੀ ਕਾਲਜਾਂ ਨੂੰ ਬੰਦ ਕਰ ਰਹੀ ਹੈਗੀ ਆ, ਉਹ ਸਰਕਾਰੀ ਕੋਰਸ ਬੰਦ ਕੀਤਾ ਹੈਗਾ, ਉਹਦਾ ਅਸੀਂ ਵਿਰੋਧ ਕੀਤਾ। ਉਹਦਾ ਕਾਰਨ ਕੀ ਹੈਗਾ, ਜਿਹੜੀ ਰੰਜਿਸ਼ ਰੱਖਦੇ ਆ ਕਿ ਇਸ ਤੋਂ ਪਹਿਲਾਂ ਜਿਵੇਂ ਫਰੀਦਕੋਟ ਦੀ ਸ਼ੂਗਰ ਮਿਲ ਦੇ ਸੀਗਾ ਬੰਦ ਕਰਕੇ ਉਹਦੇ ਪਲਾਟ ਕੱਟ ਕੇ ਵੇਚਣ ਦੀ ਸਕੀਮ ਬਣਾਈ ਜਾ ਰਹੀ ਆ, ਉਸੇ ਤਰ੍ਹਾਂ ਜਿਹੜੀ BSc agriculture ਆ ਸਰਕਾਰੀ ਬਰਜਿੰਦਰਾ ਕਾਲਜ, ਉਹਦੀ 15 ਕਿੱਲੇ ਜ਼ਮੀਨ ਆ। BSc agriculture ਖਤਮ ਹੋ ਗਈ ਤਾਂ ਉਹਨਾਂ ਨੇ ਸ਼ਹਿਰ ਦੇ ਵਿੱਚ 15 ਕਿੱਲੇ ਜ਼ਮੀਨ ਦਾ ਟੱਕ, ਉਹ ਕਿੰਨੇ ਮਤਲਬ 10 ਕਰੋੜਾਂ ਦੀ, ਪਤਾ ਨਹੀਂ ਕਿੰਨੇ ਦੀ ਜ਼ਮੀਨ ਹੈਗੀ ਆ। ਆਮ ਆਦਮੀ ਪਾਰਟੀ, ਇੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ, ਲੈਂਡ ਮਾਫੀਆ, ਬਿਲਡਰ ਜਿਹੜੀ ਆ ਸਾਰੀ ਉਹਦੇ ਤੇ ਅੱਖ ਹੈਗੀ ਆ। ਤੋ ਇੱਕ ਤਾਂ ਕਿਉਂਕਿ ਅਸੀਂ ਉਹਦੇ ਤੇ ਖਿਲਾਫ ਲਗਾਤਾਰ ਲੜਾਈ ਲੜ ਰਹੇ ਹਾਂ, ਤੇ ਇੱਕ ਤਾਂ ਵਜ੍ਹਾ ਰੰਜਿਸ਼ ਜਿਹੜੀ ਹੈਗੀ ਆ ਉਹ ਇਹ ਹੋ ਸਕਦੀ ਜਿਸ ਕਰਕੇ ਪ੍ਰਸ਼ਾਸਨ ਜਿਹੜੀ ਹੈਗੀ ਆ ਇਹ ਕਾਰਵਾਈ ਅਮਲ 'ਚ ਲਿਆ ਸਕਦਾ। ਬਾਕੀ ਬਿਹਤਰ ਜਿਹੜਾ ਹੈਗਾ ਉਹ ਦੱਸ ਸਕਦੇ ਆ। ਪਰ ਇੱਕ ਗੱਲ ਬਹੁਤ ਸਪਸ਼ਟ ਆ, ਪਰਚਾ, ਗ੍ਰਿਫਤਾਰੀ ਵਾਰੰਟ ਜਾਂ ਜੇਲ੍ਹ, ਇਹ ਸਾਡੇ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ। ਇਹ ਜਿਹੜੇ ਅਸੀਂ ਕਿਸਾਨੀ ਦੇ ਮੁੱਦਿਆਂ ਤੇ, ਆਮ ਲੋਕਾਂ ਦੇ ਮੁੱਦਿਆਂ ਤੇ ਜਿਵੇਂ ਪਹਿਲਾਂ ਲੜਾਈ ਲੜ ਰਹੇ ਆ, ਉਸੇ ਤਰ੍ਹਾਂ ਲੜਦੇ ਰਵਾਂਗੇ। ਤੇ ਅਸੀਂ ਇਹਨਾਂ ਦੇ ਗ੍ਰਿਫਤਾਰੀ ਵਾਰੰਟ ਜਿਹੜਾ ਹੈਗਾ ਕਿ ਪੇਸ਼ ਵੀ ਆਪਣੇ ਆਪ ਪੇਸ਼ ਹੁੰਦੇ ਜਾਂ ਗ੍ਰਿਫਤਾਰ ਕਰਕੇ ਲਿਜਾਣਾ, ਆਪਣੇ ਆਪ ਤਾਂ ਅਸੀਂ ਪੇਸ਼ ਨਹੀਂ ਹੁੰਦੇਗੇ। ਜੇ ਕਿਸੇ ਨੇ ਗ੍ਰਿਫਤਾਰ ਕਰਕੇ ਲਿਜਾਣਾ ਤੇ ਲਿਜਾ ਸਕਦਾ ਹੈਗਾ। ਅਸੀਂ ਇਹਨਾਂ ਵਾਰੰਟਾਂ ਦੀ ਬਿਲਕੁਲ ਜਿਹੜੀ ਹੈਗੀ ਆ ਪਰਵਾਹ ਨਹੀਂ ਕਰਦੇਗੇ। ਨਿਆਇਕ ਪ੍ਰਕਿਰਿਆ ਦੇ ਨਾਂ ਤੇ ਜਿਹੜਾ ਫਰੀਦਕੋਟ ਦਾ ਸਿਵਲ ਪ੍ਰਸ਼ਾਸਨ ਇਸ ਤਰ੍ਹਾਂ ਦੀ ਗੁੰਡਾਗਰਦੀ ਕਰ ਰਿਹਾ ਹੈਗਾ, ਇਹਨੂੰ ਬਿਲਕੁਲ ਵੀ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਊਗਾ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੇ ਹੱਥਕੰਡੇ ਵੀ ਅਪਣਾਏ ਜਾ ਸਕਦੇ ਹੁੰਦੇ ਆ ਜਿਹੜੇ ਲੋਕ ਆਵਾਜ਼ ਉਠਾਉਂਦੇ ਆ ਉਹਨਾਂ ਦੇ ਖਿਲਾਫ?
ਇੱਥੇ ਬਖਸ਼ੀਸ਼ ਜੀ, ਇਸ ਮੁਲਕ ਦੇ ਵਿੱਚ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਆ। ਤੁਸੀਂ ਪਰਸੋਂ ਦੇਖੋ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਕਿਸਾਨ ਆਗੂਆਂ ਦੇ ਘਰ ਤੇ, ਹੋਰ ਜਮਹੂਰੀ ਲਹਿਰ ਦੇ ਕਾਰਕੁਨਾਂ ਤੇ NIA ਦੇ ਜਿਹੜੇ ਹੈਗੇ ਆ ਉਹ ਛਾਪੇ ਹੈਗੇ ਆ ਮਾਰੇ ਗਏ ਹੈਗੇ ਆ। ਤੁਸੀਂ ਇਹ ਦੇਖੋ ਕਿ ਕੱਲ ਉਹ ਜਿਹੜੀ BKU ਕ੍ਰਾਂਤੀਕਾਰੀ ਦੇ ਜਨਰਲ ਸਕੱਤਰ ਨੇ ਬੀਬੀ ਸੁਖਵਿੰਦਰ ਕੌਰ ਹੋਰੀ, ਉਹਨਾਂ ਦੇ ਸੂਬਾ ਪ੍ਰਧਾਨ ਸ਼ਾਇਦ ਚੇਅਰਮੈਨ ਨੇ ਸਰਜੀਤ ਸਿੰਘ ਫੂਲ, ਉਹ ਬੋਲ ਰਹੇ ਸੀ ਕਿ ਕਿਵੇਂ ਤਿੰਨ ਚੈਨਲਾਂ ਨੇ ਉਹ ਜਿਹੜੇ ਬੀਬੀ ਸੁਖਵਿੰਦਰ ਕੌਰ ਨੇ ਉਹਨਾਂ ਦੀ ਇੱਥੇ ਬੁੱਲ ਤੇ ਕੱਟ ਲੱਗਿਆ ਹੋਇਆ, ਕਿਵੇਂ ਉਹਨਾਂ ਵਾਸਤੇ ਗਲਤ ਸ਼ਬਦਾਵਲੀ ਦੀ ਵੀ ਜਿਹੜੀ ਹੈਗੀ ਆ ਉਹ ਵਰਤੋਂ ਕੀਤੀ ਜਾ ਰਹੀ ਹੈਗੀ ਆ। ਤਾਂ ਇੱਥੇ ਜਿਹੜਾ ਬੰਦਾ ਕੋਈ ਵੀ ਜਮਹੂਰੀ ਲਹਿਰ ਦਾ ਕਾਰਕੁਨ ਹੈਗਾ, ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲਦਾ ਹੈਗਾ, ਉਹਨੂੰ ਹਰ ਤਰੀਕੇ ਨਾਲ ਟਾਰਗੇਟ ਕਰਨ ਦਾ, ਹਰ ਤਰੀਕੇ ਨਾਲ ਜਲੀਲ ਕਰਨ ਦਾ, ਆਪਣੇ IT ਸੈੱਲਾਂ ਰਾਹੀਂ ਨੀਵਾਂ ਦਿਖਾਉਣ ਦਾ, ਠੀਕ ਆ, ਝੂਠੇ ਪਰਚਿਆਂ ਦੇ ਵਿੱਚ ਤੁਸੀਂ ਦੇਖ ਲਓ ਇਸ ਮੁਲਕ ਦੇ ਵਿੱਚ ਮੋਦੀ ਸਰਕਾਰ ਨੇ ਲੇਖਕ, ਪੱਤਰਕਾਰ, ਵਿਦਿਆਰਥੀ, ਸਮਾਜਿਕ ਕਾਰਕੁਨ, ਪ੍ਰੋਫੈਸਰ, ਪਤਾ ਨਹੀਂ ਕਿਹਨੂੰ ਕਿਹਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਧੱਕਿਆ ਹੋਇਆ ਔਰ 4-4, 5-5 ਸਾਲ ਬਾਅਦ ਉਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਹੋ ਰਹੀਆਂ ਨੇ। ਸੁਪਰੀਮ ਕੋਰਟ ਹਰ ਵਾਰੀ ਇਹ ਕਹਿ ਦਿੰਦੀ ਹੈਗੀ ਆ ਕਿ ਜਿਹੜੀ ਹੈਗੀ ਆ ਜੇਲ੍ਹ ਹੈਗੀ ਉਹ ਐਕਸੈਪਸ਼ਨ ਆ, ਬੇਲ ਜਿਹੜਾ ਹੈਗਾ ਬੰਦੇ ਦਾ ਰਾਈਟ ਹੈਗਾ। ਤੇ ਬੇਲ ਦੀਆਂ ਐਪਲੀਕੇਸ਼ਨਾਂ ਪਤਾ ਨਹੀਂ ਕਿੰਨੇ ਕੁ ਵਾਰੀ ਉਮਰ ਖਾਲਦ ਵਰਗਿਆਂ ਦੀਆਂ, ਹੋਰਾਂ ਦੀਆਂ ਜਿਹੜੀਆਂ ਨੇ ਰਿਜੈਕਟ ਕੀਤੀਆਂ ਜਾ ਰਹੀਆਂ ਨੇ। ਔਰ ਉਹਦੇ 'ਚ ਤੁਸੀਂ ਦੇਖੋ ਕਿ ਪੰਜਾਬ ਸਰਕਾਰ ਜਿਸ ਤਰ੍ਹਾਂ ਕੇਂਦਰ ਦੇ ਅੱਗੇ ਝੁਕੀ ਹੋਈ ਆ, law and order state subject ਆ। ਜੇ ਇਸ ਪੰਜਾਬ ਦੇ ਵਿੱਚ ਕੋਈ ਅਮਨ ਕਾਨੂੰਨ ਦੀ ਗੱਲ ਹੋਏਗੀ, ਉਹਨੂੰ ਕੋਈ ਖਤਰਾ ਲੱਗਦਾ ਹੋਏਗਾ, ਤਾਂ ਉਹ ਪ੍ਰੈਰੋਗੇਟਿਵ ਤਾਂ ਪੰਜਾਬ ਸਰਕਾਰ ਦਾ, ਪਰ ਕੇਂਦਰ ਦੀ ਏਜੰਸੀ ਪੰਜਾਬ ਦੇ ਕਿਸਾਨ ਆਗੂਆਂ ਦੇ ਘਰ ਆ ਕੇ ਇਹ ਸਾਰਾ ਕੁਝ ਕਰ ਰਹੀ ਹੈਗੀ ਆ ਔਰ ਪੰਜਾਬ ਸਰਕਾਰ ਚੁੱਪ ਕਰਕੇ ਬੈਠੀ ਆ। ਇਹਦਾ ਮਤਲਬ ਆ ਕਿ ਇਹਨਾਂ ਨੇ ਪੰਜਾਬ ਦੇ ਜਿਹੜੇ ਵੀ ਕੁਝ ਮਾਮੂਲੀ ਹੱਕ ਅਧਿਕਾਰ ਹੈਗੇ ਆ, ਉਹ ਕੇਂਦਰ ਅੱਗੇ ਜਿਹੜੇ ਹੈਗੇ ਆ ਸਰੈਂਡਰ ਕੀਤੇ ਹੋਏ ਪੰਜਾਬ ਸਰਕਾਰ ਨੇ। ਇਸ ਕਰਕੇ ਕਿਉਂਕਿ ਕਿਸਾਨ ਆਗੂਆਂ ਦੇ ਖਿਲਾਫ ਤਾਂ ਜਿਸ ਤਰ੍ਹਾਂ ਦਾ ਜ਼ਹਿਰੀਲਾ ਔਰ ਉਹਨਾਂ ਨੂੰ ਭੰਡਣ ਵਾਲਾ ਪ੍ਰਚਾਰ ਖੁਦ ਪੰਜਾਬ ਦੇ ਮੁੱਖ ਮੰਤਰੀ ਕਰਦੇ ਰਹੇ ਹੈਗੇ ਆ, ਉਹ ਕਿਸੇ ਤੋਂ ਛੁਪਿਆ ਹੋਇਆ ਜਿਹੜਾ ਹੈਗਾ ਉਹ ਨਹੀਂ ਗਾ। NIA ਵਰਗੀ ਏਜੰਸੀ ਦਾ ਬਿਲਕੁਲ ਹੀ ਉਹਦੀ ਹੋਂਦ ਹੀ ਨਹੀਂ ਹੋਣੀ ਚਾਹੀਦੀ, ਉਹ ਖਤਮ ਹੋਣੀ ਚਾਹੀਦੀ ਆ। ਉਹ ਸਿਰਫ ਤੇ ਸਿਰਫ ਆਪਣੇ ਸਿਆਸੀ ਵਿਰੋਧੀਆਂ ਨੂੰ, ਆਪਣੇ ਵਿਚਾਰਾਂ ਨਾਲ ਵਖਰੇਵੇਂ ਰੱਖਣ ਵਾਲਿਆਂ ਨੂੰ ਜਿਸ ਤਰ੍ਹਾਂ ਟਾਰਗੇਟ ਕੀਤਾ ਜਾਂਦਾ ਹੈਗਾ, ਖਤਰਨਾਕ ਧਾਰਾਵਾਂ ਤਹਿਤ ਉਹਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਸੜਨ ਵਾਸਤੇ ਮਜਬੂਰ ਕੀਤਾ ਜਾਂਦਾ ਹੈਗਾ, ਇਹ ਸਾਰਾ ਕੁਝ ਉਹਦੇ ਤਹਿਤ ਕੀਤਾ ਜਾ ਰਿਹਾ। ਤੋ ਉਹ ਸੂਬਾ ਸਰਕਾਰ, ਕੇਂਦਰ ਸਰਕਾਰ, ਇੱਕ ਤਾਂ ਸੂਬਾ ਸਰਕਾਰ ਵੀ ਓਨਾ ਹੀ ਜ਼ਬਰ ਢਾ ਰਹੀ ਆ, ਦੂਸਰਾ ਕੇਂਦਰ ਨੂੰ ਜਿਹੜੀ ਹੈਗੀ ਆ ਖੁੱਲ੍ਹੀ ਛੁੱਟੀ ਦਿੱਤੀ ਹੋਈ ਆ। ਹੁਣ ਪੰਜਾਬ ਦੇ ਕਿਸੇ ਬੰਦੇ ਨੂੰ ਅਰੈਸਟ ਕਰਕੇ ਲਖਨਊ ਦੀ ਪੁਲਿਸ ਲੈ ਗਈ ਹੈਗੀ। ਇੱਥੇ ਲੋਕਾਂ ਤੋਂ ਮੁਲਾਕਾਤਾਂ ਆਪਣੇ ਜਿਹੜੀ ਹੈਗੀ ਆ ਜ਼ਿਲ੍ਹੇ ਦੀ ਜੇਲ੍ਹ 'ਚ ਹੋਵੇ, ਉੱਥੇ ਨਹੀਂ ਜਾਇਆ ਜਾਂਦਾ ਗਾ। ਮਤਲਬ ਇੱਥੇ ਏਡੀ ਮਹਿੰਗੀ ਕਾਨੂੰਨੀ ਪ੍ਰਕਿਰਿਆ ਹੈਗੀ ਆ, ਵਕੀਲਾਂ ਦੀ ਫੀਸ ਨਹੀਂ ਭਰ ਹੁੰਦੀ ਗੀ, ਠੀਕ ਆ, ਤੇ ਫਿਰ ਤੁਸੀਂ ਬੰਦੇ ਨੂੰ ਚੱਕ ਕੇ ਪੰਜਾਬ ਤੋਂ ਤੁਸੀਂ ਲਖਨਊ ਦੀ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਹੈਗੇ ਹੋ। ਜਿਹੜਾ ਐਡਵੋਕੇਟ ਆਰਤੀ ਆ, ਉਹਨਾਂ ਦੇ ਹਸਬੈਂਡ ਜਿਹੜੇ ਨੇ, ਉਹਨਾਂ ਦਾ ਪਰਚੇ 'ਚ ਨਾਮ ਵੀ ਨਹੀਂ ਹੈਗਾ ਗਾ। ਉਹਨਾਂ ਨੂੰ ਮਤਲਬ ਜਿਹੜਾ ਸੀਗਾ ਉੱਥੋਂ ਗ੍ਰਿਫਤਾਰ ਕਰਕੇ ਚੰਡੀਗੜ੍ਹ ਤੋਂ ਤੇ ਮੋਹਾਲੀ ਤੋਂ, ਤੇ ਉਹਨਾਂ ਨੂੰ ਜਿਹੜਾ ਸੀਗਾ ਉੱਥੇ ਯੂਪੀ ਦੀ ਪੁਲਿਸ ਜਿਹੜੀ ਲੈ ਗਈ। ਤੋ ਇਸ ਕਰਕੇ ਇੱਥੇ ਸਾਰਾ ਕੁਝ ਜਿਹੜਾ ਤੁਸੀਂ ਕਹਿੰਦੇ ਵੀ ਇਸ ਤਰ੍ਹਾਂ ਵੀ ਕੀਤਾ ਜਾਂਦਾ, ਇਸ ਤਰ੍ਹਾਂ ਦੀਆਂ ਤਾਂ ਬਹੁਤ ਸਾਰੀਆਂ ਜਿਹੜੀਆਂ ਨੇ ਉਦਾਹਰਨਾਂ ਨੇ ਕਿ ਕਿਉਂਕਿ ਇਹ ਮੁਲਕ ਨਾ ਜਿਹੜਾ ਹੈ, ਇਹ ਇੱਦਾਂ ਦਾ ਤੰਤਰ ਤੁਸੀਂ ਦੇਖੋ, ਕੋਈ ਪੁਲਿਸ ਅਧਿਕਾਰੀ ਆ, ਉਹ ਕੀ ਕਹੇਗਾ? ਮੈਂ ਫਲਾਣਾ ਪੁਲਿਸ ਅਫਸਰ ਹਾਂ, ਮੈਂ SHO ਹਾਂ, ਮੈਂ ਸਾਰੇ ਪਿੰਡ ਨੂੰ ਅੰਦਰ ਕਰ ਸਕਦਾ। ਉਹ ਕਦੀ ਇਹ ਨਹੀਂ ਕਹੂਗਾ ਕਿ ਮੈਂ SHO ਹਾਂ, ਮੈਂ ਇਸ ਇਲਾਕੇ 'ਚ ਕੋਈ ਗੁੰਡਾਗਰਦੀ ਨਹੀਂ ਚੱਲਣ ਦੇਣੀ, ਮੈਂ ਆਮ ਬੰਦੇ ਨਾਲ ਕੋਈ ਵਧੀਕੀ ਨਹੀਂ ਹੋਣ ਦੇਣੀ ਗੀ। ਇੱਥੇ ਇਹ ਕਿਹਾ ਜਾਂਦਾ ਫਲਾਣਾ ਜੱਜ ਬਈ ਇਹ ਫਾਂਸੀ ਦੀ ਸਜ਼ਾ ਵੀ ਦੇ ਸਕਦਾ। ਇਹ ਨਹੀਂ ਕੋਈ ਜੱਜ ਕਹਿੰਦਾ ਗਾ ਕਿ ਬਈ ਐ ਨਹੀਂ ਹੈਗਾ ਗਾ, ਜਿਹੜੀ ਮੇਰੀ ਟੈਰੀਟਰੀ ਆ, ਉੱਥੇ ਵਧੀਕੀ ਜਿਹੜੀ ਹੈਗੀ ਆ ਨਹੀਂ ਹੋਊਗੀ।
ਮੈਂ ਨਜਾਇਜ਼ ਨਹੀਂ
ਆਹ MLA ਆ ਬਈ, ਇਹਦੇ ਇੱਕ ਫੋਨ ਤੇ ਪੁਲਿਸ ਪੁੱਠਾ ਟੰਗ ਦਿੰਦੀ ਆ ਬੰਦੇ ਨੂੰ। ਐ ਨਹੀਂ ਹੁੰਦਾ ਗਾ ਵੀ ਇਹ MLA ਆ ਤੇ ਯਾਰ ਵੀ ਇਹਦੇ ਹਲਕੇ ਦੇ ਵਿੱਚ ਇਹਦੇ MLA ਦੇ ਹੁੰਦਿਆਂ ਐ ਨਹੀਂ ਗਾ ਵੀ ਕਿਸੇ ਦਿਨ ਵਧੀਕੀ ਹੋ ਜਾਊਗੀ। ਯਾਨੀ ਕਿ ਇੱਥੇ ਜਿਹੜੀ ਪਾਵਰ ਹੈਗੀ ਆ, ਜਿਹੜੀ ਪਾਵਰ ਆ, ਜਿਹਦੇ ਕੋਲੇ ਵੀ ਪਾਵਰ ਆ, ਖਾਸ ਕਰਕੇ ਜਿਹੜੇ ਸੱਤਾ 'ਚ ਬੈਠੇ ਹੋਏ ਲੋਕ ਨੇ, ਉਹ ਆਪਣੀ ਪਾਵਰ ਲੋਕਾਂ ਨੂੰ ਦਬਾਉਣ ਵਾਸਤੇ, ਰੋਹਬ ਪਾਉਣ ਵਾਸਤੇ ਆ। ਉਹ ਪਾਵਰ ਜਿਹੜੀ ਹੈਗੀ ਆ ਲੋਕਾਂ ਦਾ ਭਲਾ ਕਰਨ ਵਾਸਤੇ ਜਿਹੜੀ ਹੈਗੀ ਆ ਉਹ ਨਹੀਂ ਗੀ। ਇਹ ਇਸ ਮੁਲਕ ਦਾ ਤੰਤਰ ਆ, ਇਸ ਮੁਲਕ ਦੀ ਹਕੀਕਤ ਆ।
ਜਿਵੇਂ ਤੁਸੀਂ ਗੱਲ ਕੀਤੀ ਪਾਵਰ ਦੀ, ਪਿਛਲੇ ਦਿਨੀਂ ਅੱਜ ਤੋਂ 4 ਕੁ ਦਿਨ ਪਹਿਲਾਂ ਤੁਸੀਂ ਜਿਹੜਾ ਤੁਹਾਡੇ ਹਲਕੇ ਦੇ ਐਮਐਲਏ ਆ ਗੁਰਦਿੱਤ ਸਿੰਘ ਸੇਖੋਂ, ਉਹਨਾਂ ਦੇ ਘਰ ਅੱਗੇ ਤੁਸੀਂ ਇਕੱਠੇ ਹੋਏ ਹੋ, ਧਰਨਾ ਵੀ ਲਾਇਆ, ਉੱਥੇ ਤੁਸੀਂ ਬੋਲੇ ਹੋ, ਕੁਝ ਵੱਡੀਆਂ ਗੱਲਾਂ ਤੁਸੀਂ ਬੋਲੀਆਂ ਨੇ ਐਮਐਲਏ ਲਈ। ਤੁਸੀਂ ਕਿਹਾ ਵੀ ਇਹ ਐਮਐਲਏ ਦੂਜੇ ਐਮਐਲਏ ਵਾਂਗ ਮਹੀਨਾ ਲੈਂਦਾ। ਤੁਸੀਂ ਕਿਹਾ ਵੀ ਇਹ ਐਮਐਲਏ ਵੀ ਜਿਹੜੀ ਕਾਲਜ ਦੀ ਜ਼ਮੀਨ ਪਈ ਆ 15 ਕਿੱਲੇ, ਉਹਦੇ ਪਲਾਟ ਕੱਟ-ਕੱਟ ਕੇ ਵੇਚਣ ਨੂੰ ਫਿਰਦਾ। ਤਾਂ ਕਿਤੇ ਐਂ ਤਾਂ ਨਹੀਂ ਵੀ ਬਾਕੀ ਸਾਰੇ ਕਾਰਨਾਂ ਦੇ ਨਾਲ ਜਿਹੜਾ ਤੁਹਾਡੇ ਹਲਕੇ ਦਾ ਐਮਐਲਏ ਗੁਰਦਿੱਤ ਸਿੰਘ ਸੇਖੋਂ ਆ, ਜਿਹਦੇ ਉੱਪਰ ਤੁਸੀਂ ਉਹ ਗੱਲਾਂ ਬੋਲੀਆਂ, ਵੀ ਉਹਦੀ ਵੀ ਪਿੱਛੇ ਕੋਈ ਇਸ ਤਰ੍ਹਾਂ ਦੀ ਹੋਵੇ ਤਾਕਤ ਜਿਹਦੇ ਕਰਕੇ ਤੁਹਾਡੇ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਆ?
ਦੇਖੋ, ਇਹ ਤਾਂ ਬਿਹਤਰ ਤਾਂ ਉਹੀ ਦੱਸ ਸਕਦੇ ਆ, ਪਰ ਇੱਕ ਗੱਲ ਹੈਗੀ ਆ ਕਿ ਜਿਹੜਾ ਵੀ ਬੰਦਾ ਸੱਤਾ 'ਚ ਹੈਗਾ ਉਹਨੂੰ ਅਸੀਂ ਜਾਂ ਜਿੰਨੇ ਵੀ ਸੰਘਰਸ਼ੀ ਲੋਕ ਆ ਉਹ ਰੜਕਦੇ ਤਾਂ ਹੈਗੇ ਹੀ ਆ। ਜਿਹੜੇ ਅਸੀਂ, ਤੁਸੀਂ ਕਹਿੰਦੇ ਦੋਸ਼ ਲਾਏ ਆ, ਉਹਨਾਂ ਤੇ ਅਸੀਂ ਅੱਜ ਵੀ ਸਟੈਂਡ ਕਰਦੇ ਆ ਔਰ ਮੰਨਦੇ ਆ ਕਿ ਬਿਲਕੁਲ ਸਹੀ ਆ। ਫਰੀਦਕੋਟ ਦੇ ਵਿੱਚ ਕੋਈ ਬੰਦਾ, ਉਹ ਪਿਛਲੀਆਂ ਸਰਕਾਰਾਂ ਵੇਲੇ ਵੀ ਲੇਬਰ ਸ਼ੈਲਰਾਂ 'ਚ ਉਹ ਰੱਖਦਾ ਹੈਗਾ। ਮਜ਼ਦੂਰ ਇਕੱਠੇ ਹੋ ਕੇ ਸੇਖੋਂ ਸਾਹਿਬ ਕੋਲੇ ਜਾਂਦੇ ਵੀ ਸੇਖੋਂ ਸਾਹਿਬ, ਪਿਛਲੇ ਇਹ ਬੰਦੇ ਨੂੰ ਠੇਕਾ ਨਾ ਦਿਓ ਜੇ, ਠੇਕਾ ਨਾ ਲੈਣ ਦਿਓ ਜੇ, ਇਹ ਤਾਂ ਬੰਦਾ ਸਾਡਾ ਮਜ਼ਦੂਰਾਂ ਦਾ ਹੱਕ ਮਾਰਦਾ ਹੈਗਾ। ਤੇ ਜਦੋਂ ਕੋਈ ਮਜ਼ਦੂਰ ਬੋਲਦਾ ਹੈਗਾ, ਉਹਨੂੰ ਕੰਮ ਤੋਂ ਹਟਾ ਦਿੰਦਾ, ਕੰਮ ਕਿਤੇ ਕਰਨ ਨਹੀਂ ਦਿੰਦਾ ਹੈਗਾ। ਪਿਛਲੀਆਂ ਕਾਂਗਰਸ ਸਰਕਾਰਾਂ ਵੇਲੇ ਇਹ ਰਿਹਾ ਹੈਗਾ। ਪਰ ਸੇਖੋਂ ਸਾਹਿਬ ਨੇ ਕਿਹਾ ਨਹੀਂ, ਉਹੀ ਰਹੂਗਾ ਔਰ ਉਹੀ ਆ। ਹੁਣ ਜਦੋਂ ਉਹ ਬੰਦਾ ਇਹ ਸਾਰੇ ਫਰੀਦਕੋਟ 'ਚ ਜਿਹੜੇ ਉਹਦੇ ਕੋਲ ਠੇਕੇ ਆ ਸਾਰੇ ਕੰਮਾਂ ਦੇ, ਉਹ ਕਰੋੜਾਂ ਰੁਪਈਆ ਪਹਿਲਿਆਂ ਨੂੰ ਚੜ੍ਹਾਉਂਦਾ ਰਿਹਾ, ਉਹ ਕਰੋੜਾਂ ਰੁਪਈਆ ਹੁਣ ਕਿੱਥੇ ਲਾਉਂਦਾ? ਉਹ ਕਰੋੜਾਂ ਰੁਪਈਆ ਕਿੱਥੇ ਜਾਂਦਾ? ਠੀਕ ਹੈ, ਤੇ ਜੋ ਪਹਿਲਾਂ ਕਰੋੜਾਂ ਰੁਪਈਆ ਲੁੱਟ ਕੇ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੁੱਟ ਹੀ ਬੰਦ ਕਰਨੀ ਸੀ, ਤੇ ਲੋਕ ਉਹਨੂੰ ਕਹਿ ਰਹੇ ਵੀ ਉਹਨੂੰ ਠੇਕੇ ਨਾ ਦਿਓ, ਉਹਨੂੰ ਠੇਕੇ ਨਹੀਂ ਦਿੱਤੇ ਜਾਣੇ ਚਾਹੀਦੇ ਸੀਗੇ। ਠੀਕ ਹੈ, ਇਸ ਕਰਕੇ ਜਿਹੜਾ ਹੈਗਾ ਕੋਈ ਸੱਟਾ ਲੱਗਦਾ ਜਾਂ ਹੋਰ ਸਾਰਾ ਕੁਝ ਹੈਗਾ, ਇਹ ਕੱਲਾ ਇਹ ਨਹੀਂ ਕਿ ਗੱਲ ਕੱਲਾ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਕਹਿ ਰਿਹਾ, ਫਰੀਦਕੋਟ ਵਿਧਾਨ ਸਭਾ ਹਲਕੇ ਦੇ ਬਹੁਤ ਸਾਰੇ ਲੋਕ ਕਹਿ ਰਹੇ ਹੈਗੇ ਆ ਜਿਹੜੇ ਮੀਡੀਆ ਸਾਹਮਣੇ ਨਹੀਂ ਆਉਂਦੇਗੇ। ਤੁਸੀਂ ਪਿੰਡਾਂ ਜਾ ਕੇ ਖੁੰਡ ਚਰਚਾ ਸੁਣੋ, ਇਹ ਗੱਲਾਂ ਕੱਲੇ ਕੱਲੇ ਲੋਕਾਂ ਦੀ ਜਿਹੜੀ ਹੈਗੀ ਆ ਜ਼ੁਬਾਨ ਤੇ ਹੈਗੀ ਆ। ਲੋਕਾਂ ਦੀਆਂ ਜਿਹੜੀ ਇਹ ਜ਼ੁਬਾਨ ਸੀਗੀ, ਅਸੀਂ ਉਹ ਲੋਕਾਂ ਦੀ ਆਵਾਜ਼ ਨੂੰ ਥੋੜ੍ਹਾ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਲੈ ਕੇ ਜਾਂਦੇ ਹੈਗੇ ਆ। ਪਰ ਜੋ ਅਸੀਂ ਕਿਹਾ ਉਹ ਬਿਲਕੁਲ ਸੱਚ ਹੈਗਾ। ਸਾਰਾ ਪੰਜਾਬ ਹੀ ਇਸ ਸਰਕਾਰ ਦੀ ਤੇ ਇਹਦੇ ਨੇਤਾਵਾਂ ਦੀ ਕਾਰਗੁਜ਼ਾਰੀ ਨੂੰ ਭਲੀ ਭਾਂਤ ਜਿਹੜਾ ਹੈਗਾ ਉਹ ਦੇਖ ਰਿਹਾ ਹੈਗਾ।
ਜੀ ਮਿੱਤਰੋ, ਤੁਸੀਂ ਸੁਣਿਆ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਸਾਰੀ ਜਾਣਕਾਰੀ ਰੱਖੀ ਹੈ ਕਿ ਕਿਉਂ ਇਹਨਾਂ ਨੂੰ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਰਹੇ ਨੇ, ਕੀ ਵਜ੍ਹਾ ਹੋ ਸਕਦੀ ਹੈ, ਇਹਨਾਂ ਨੂੰ ਕੀ ਜਾਪਦਾ ਹੈ, ਗੱਲ ਤੁਹਾਡੇ ਸਾਹਮਣੇ ਆਈ ਹੈ। ਪ੍ਰਸ਼ਾਸਨ ਦਾ ਪੱਖ ਜਿਹੜਾ ਉਹ ਪ੍ਰਸ਼ਾਸਨ ਰੱਖੂਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ।